ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਕਿਸੇ ਵੀ ਕਿਸਾਨ ਵੀਰ ਨੇ ਆਪਾਂ ਤੋਂ ਐਡ ਕਰਵਾਉਣੀ ਹੋਵੇ ਤਾਂ ਮੇਰਾ ਮੋਬਾਈਲ ਨੰਬਰ ਹੈ 8427019817। ਅੱਜ ਦੀ ਵੀਡੀਓ ਵਿੱਚ ਵੱਡਿਆਂ ਕੱਦ ਕਾਠ ਵਾਲੀਆਂ ਗੱਬਣਾ ਦੋ ਬੈੜਾਂ ਦਿਖਾਵਾਂਗੇ। ਰੇਟ ਡਿਟੇਲ ਵੀਰ ਤੋਂ ਪੁੱਛਦੇ ਆਓਗੇ ਕਰੀ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਨਾਮ ਐਡਰੈਸ ਦੱਸੋ ਵੀਰ ਆਪਣਾ।
ਨਾਮ ਵੀਰੇ ਲਖਬੀਰ ਸਿੰਘ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਜੀ।
ਤੇ ਮੋਬਾਈਲ ਨੰਬਰ ਵੀਰ ਆਪਣਾ।
78887 75927।
78887 75927।
75927। ਹਾਂਜੀ,
ਠੀਕ ਹੈ, ਜੋੜਾ ਗੱਬਣਾ ਵਹਿੜਾਂ ਦਾ ਆਪਣੇ ਕੋਲ ਹਨਾ?
ਆਪਣਾ ਬੜਾ ਜੀ।
ਇਹ ਅਲੱਗ ਅਲੱਗ ਆਈਆਂ ਜਾਂ ਇੱਕੋ ਖੁਦਾ ਤੋਂ ਆਈਆਂ?
ਇੱਕੋ ਇੱਕੋ ਘਰ ਦੇ ਵਿੱਚ ਆਈਆਂ, ਫਾਰਮ ਚ ਆਈਆਂ ਜੀ।
ਠੀਕ ਆ, ਪਹਿਲਾ ਨੰਬਰ ਜਿਹੜੀ ਵੱਛੀ ਦੇਖਦੇ ਆ, ਸੂਆ ਕਿਹੜਾ ਸੂਰੀ ਆ?
ਇਹ ਪਲੂਣ ਸੂੰਦੀ ਹੈ ਜੀ।
ਦੰਦ ਦੇਖਿਆ ਕਿ ਦੇਖੇ ਨਹੀਂ?
ਦੰਦ ਨਹੀਂ ਦੇਖੇ ਬਾਈ।
ਚੌਗੀ ਕੇ ਲਗਭਗ ਤਾਂ ਹੋਊਗੀ।
ਲਗਭਗ ਦੁੱਗੀ ਦੇ ਚੌਗੀ ਤਾਂ ਹੋਊਗੀ।
ਠੀਕ ਹੈ, ਕਿੰਨੇ ਦਿਨ ਬਾਕੀ ਆ ਸੂਣ ਚ ਇਹਦੇ?
ਇਹ ਸੂਣ ਦੇ ਵਾਲੇ 12 ਦਿਨ ਬਾਕੀ ਹੈ ਵੀਰੇ।
ਅੱਛਾ, 12 ਦਿਨ ਇਹਦੇ ਸੂਣ ਦੇ ਪੈਂਡਿੰਗ ਪਏ ਆ।
ਹਾਂਜੀ।
ਕੱਦ ਕਾਠ ਦੇਖ ਕੇ ਆਪਾਂ ਅੰਦਾਜ਼ਾ ਲਾਈਏ ਵੀ ਪਹਿਲੇ ਸੂਏ ਦੁੱਧ ਕਿੰਨਾ ਕੁ ਪਾ ਦੂਗੀ?
ਇਹਦੀ ਮਾਂ ਦਾ ਰਿਕਾਰਡ ਹੈ 35-36 ਲੀਟਰ ਦੁੱਧ ਦਿੱਤਾ ਹੋਊ। ਫਾਰਮ ਦੇ ਵਿੱਚੋਂ ਰਿਕਾਰਡ ਹੈ, ਥਾਂ ਤੋਂ ਲਈ ਹੈ।
ਠੀਕ ਹੈ, ਠੀਕ ਹੈ, ਫਾਰਮ ਵਾਲਿਆਂ ਆਪਾਂ ਨੂੰ ਬਾਇਓਡਾਟਾ ਦਿੱਤਾ ਸਾਰਾ ਇਹਦਾ?
ਤੇ ਦਿੱਤਾ ਸਾਰਾ ਬਾਇਓਡਾਟਾ, ਜਿਹੜਾ ਵੀਰ ਲਊਗਾ ਉਹਨੂੰ ਸਾਰਾ ਬਾਇਓਡਾਟਾ ਦੇਵਾਂਗੇ।
ਠੀਕ ਹੈ, ਜੇ ਕੋਈ ਵੀਰ ਅੱਛਾ, ਉਹਨੂੰ ਬਾਇਓਡਾਟਾ ਸਾਰਾ ਆਪਾਂ ਦੇਵਾਂਗੇ ਜਮਾ।
ਦੇਵਾਂਗੇ।
ਪਹਿਲੇ ਸੂਏ ਆਪਾਂ ਅੰਦਾਜ਼ਾ ਲਾਈਏ ਵੀ ਦੁੱਧ ਕਿੰਨਾ ਕੁ ਦੇ ਦੂਗੀ ਇਹ?
ਦੁੱਧ ਵੀਰੇ 30 ਲੀਟਰ ਦੇ ਆਸ-ਪਾਸ ਬੈਠ ਨੂੰ ਦੇਣ ਦਾ ਹੱਕਦਾਰ।
ਤੇ ਬਾਕੀ ਲੇਵਾ ਬੜਾ ਫਿੱਟ ਫਾੜ ਫਿਟਿੰਗ ਵਾਲਾ ਹਨਾ?
ਬਹੁਤ ਬਹੁਤ ਵਧੀਆ ਲੇਵਾ ਜੀ।
ਠੀਕ ਹੈ, ਜਿਹੜੇ ਸੀਮਨ ਦੀ ਆਪਾਂ ਜਿਹੜਾ ਲੱਗਿਆ ਵਾ ਸਾਰਾ ਬਾਇਓਡਾਟਾ ਆਪਾਂ ਦੇਵਾਂਗੇ।
ਸਾਰਾ ਦੇਵਾਂਗੇ ਬਾਇਓਡਾਟਾ, ਸਾਰਾ ਆਪਣੇ ਕੋਲ ਹੈਗਾ ਜੀ।
ਠੀਕ ਹੈ, ਕਹਿੰਦਾ ਵਾ ਹਫਤਾ ਮੰਨ ਲਏ ਬੰਦਾ ਵੀ ਇੱਕ ਦੋ ਦਿਨ ਉੱਪਰ ਥੱਲੇ ਵੀ ਲੈ ਸਕਦੀ ਆ।
10 ਦਿਨ ਤਾਂ ਆਰਾਮਦਾਰੀ ਨਾਲ ਲਈ ਜਾਊਗੀ।
ਤੋਰਿਓ ਬਾਹਰ ਨੂੰ। ਕੱਦ ਕਾਠ ਵਗੈਰਾ ਦੇਖੋ ਬੈਠ ਦਾ ਸੋਹਣਾ ਸਾਫ ਸੁਥਰਾ, ਰਾਜੀ ਸੰਮੀ ਪਲੀ ਵੀ ਫੁੱਲ ਸਾਈਜ਼ ਦੇ ਵਿੱਚ ਆ, ਪਲੂਣ ਪਹਿਲਾ ਸੂਆ ਸੂਰੀ ਆ। ਤੇ ਬਾਈ ਜੀ ਰੇਟ ਆਪਾਂ ਇਹਦਾ ਕੀ ਰੱਖਿਆ ਜੀ?
ਰੇਟ ਤਾਂ 1,30,000 ਰੁਪਏ ਰੱਖਿਆ ਵੀਰੇ।
ਮੋੜ ਲਿਆ ਵੀ ਮੋੜ ਲਿਆ। ਤੇ ਗੁੰਜਾਇਸ਼ ਮੌਕੇ ਤੇ ਹੋ ਜਾਊਗੀ?
ਮਾੜਾ ਮਾਣ ਮਾਨਤਾ ਹੋ ਜੂ ਬਾਈ।
ਠੀਕ ਹੈ, 1.30 ਦੇ ਵਿੱਚੋਂ ਮੌਕੇ ਤੇ ਗੁੰਜਾਇਸ਼ ਹੋ ਜਾਊਗੀ। ਤੇ ਕੋਈ ਵੀਰ ਛੋਟੀ ਨਾ ਮੰਨੇ, ਫੁੱਲ ਵੱਡੇ ਕੱਦ ਕਾਠ ਦੇ ਵਿੱਚ ਆ, ਮੂੰਹ ਲਗਭਗ ਚੌਗੀ ਚੁੱਗੀ ਹੋਊਗੀ, ਦੰਦ ਦੇਖੇ ਨਹੀਂ ਹਜੇ ਇਹਦੇ। 1.30 ਇਹਦੀ ਡਿਮਾਂਡ ਆ, ਮਾਨਤਾਨ ਮੌਕੇ ਤੇ ਹੋ ਜਾਊਗਾ।
ਹੋ ਜੂ ਬਾਈ।
ਵਗੈਰਾ ਇੱਕ ਵਾਰ ਨੇੜ ਤੋਂ ਫੇਰ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਪੂਰਾ ਫਿਟਿੰਗ ਵਾਲਾ ਲੇਵਾ ਤੇ ਫਿੱਟ ਵੜ, ਚਾਹੇ 10 ਤੋਂ ਦੁੱਧ ਖਿੱਚੀ ਚੱਲਿਓ, ਬੈੜ ਨੇ ਲੇਵਾ ਨਹੀਂ ਤੋੜਨਾ, ਕੰਪੈਕਟ ਹਵਾਨਾ ਤੇ ਸੀਮਨ ਬਾਇਓਡਾਟਾ ਸਾਰਾ ਮਿਲ ਜੂ। ਅੱਗੇ ਬਾਈ ਜੀ 2 ਨੰਬਰ ਦੇਖ ਰਹੇ ਆ ਜਿਹੜੀ ਆਪਾਂ ਖੋਲ ਦੇ ਨੂੰ ਵੀ।
ਹਾਂ, ਹਾਂਜੀ ਬਾਈ ਜੀ।
ਇਹ ਕਿਹੜਾ ਸੂਆ ਜੀ?
ਇਹ ਦੂਜੇ ਸੂਏ ਜੀ।
ਤੇ ਕਿੰਨੇ ਦਿਨ ਸੂਣ ਦੇ ਲੈਂਦੀ ਹੈ?
ਇਹਦੇ ਵਾਲੇ 15 ਦਿਨ ਬਾਕੀ ਪਏ ਜੀ।
ਅੱਛਾ, 15 ਦਿਨ ਇਹਦੇ ਸੂਣ ਚ ਬਾਕੀ ਪਏ ਆ ਹਨਾ।
ਬਾਕੀ ਪਏ।
ਤੇ ਇਹਦਾ ਆਪਾਂ ਨੂੰ ਦੁੱਧ ਕਿੰਨਾ ਕੁ ਦੱਸਿਆ ਮਾਲ?
ਇਹਦਾ 30 ਲੀਟਰ ਪਾਉਂਦਾ।
ਤੇ ਇਸ ਵਾਰ ਦੁੱਧ ਕਿੰਨਾ ਮੰਨੇ ਬੰਦਾ ਇਹਦਾ?
ਇਸ ਵਾਰ 35 ਪਲੱਸ ਹੀ ਮੰਨ ਲਈ ਇਹਦਾ ਤੁਸੀਂ।
ਠੀਕ ਆ, ਕਹਿੰਦਾ ਭਾਵੇਂ 34-35 ਕਿਲੋ ਦੁੱਧ ਵਾਲੀ ਵੈੜ ਹੈਗੀ ਆ।
ਵੈੜ ਹੈਗੀ ਹੈ ਜੀ।
ਤੇ ਬਾਇਓਡਾਟਾ ਇਹਦਾ ਵੀ ਸਾਰਾ ਮਿਲੂਗਾ?
ਸਭ ਇਹ ਬਾਇਓਡਾਟਾ ਮਿਲੂਗਾ ਜੀ।
ਠੀਕ ਆ, ਬਾਇਓਡਾਟਾ ਸਾਰਾ ਇਹਦਾ ਮਿਲੂਗਾ।
ਹਾਂਜੀ,
ਤੇ ਇਹ ਸੂਣ ਚ 12-13 ਦਿਨਾਂ ਜੇ ਲੈਂਦੀ ਆ ਹਨਾ।
ਲੈਂਦੀ ਹੈ, ਲੈਂਦੀ ਹੈ। 15 ਹੀ ਬਾਕੀ ਹੈ ਜੀ ਇਹ ਤਾਂ।
ਸੋ ਵੀਰੋ, ਸੋ ਕੱਦ ਕਾਠ ਵਗੈਰਾ ਦੇਖੋ ਬੈੜ ਦਾ ਯਾਰ, ਕਿਆ ਬਾਤ ਆ, ਸੋਹਣੀ ਸਾਫ ਸੁਥਰੀ ਵੱਡੀ ਵੱਡੀ ਬਹੁਤ ਆ, ਕੋਈ ਵੀਰ ਛੋਟੀ ਨਾ ਮੰਨੇ, ਫੁੱਲ ਵੱਡੇ ਸਾਈਜ਼ ਦੇ ਵਿੱਚ ਆ। ਰੇਟ ਕੀ ਕਰਿਆ ਇਹਦਾ ਆਪਾਂ?
ਇਹਦਾ ਰੇਟ ਵੀ 1,35,000 ਰੁਪਏ ਜੀ।
ਮਾੜਾ ਮੋਟਾ ਮਾਨਤਾਨ ਮੌਕੇ ਤੇ ਕਰਦਾ।
ਮਾਨਤਨ ਹੋ ਜਾਊਗਾ ਜੀ। ਹਾਂਜੀ,
ਥਣ ਦੇਖ ਸਕਦੇ ਹੋ ਨੇੜੇ ਤੋਂ, ਸੋਹਣਾ ਸਾਫ ਸੁਥਰਾ ਮੁੱਠੀ ਵਾਲਾ ਥਣ ਆ। ਤੇ ਉਹਦਾ ਕਰਿਆ 1,30,000 ਵੀਰੇ ਆਪਾਂ, ਇਹਦਾ 1.35।
30,000 ਰੁਪਏ ਜੀ।
ਤੇ ਜੇ ਕੋਈ ਵੀਰ ਜੋੜਾ ਇਕੱਠਾ ਮੰਗਦਾ ਹੋਇਆ ਆਪਾਂ ਭਾਅ ਦੇ ਦਾਂਗੇ।
1.35। ਹਾਂਜੀ ਹਾਂ, ਮਾਨਤਨ ਕਰ ਦਾਂਗੇ ਜੀ ਵਧੀਆ।
ਠੀਕ ਆ, ਪਿੰਡ ਚੀਮਾ, ਜ਼ਿਲ੍ਹਾ ਬਰਨਾਲਾ ਹਨਾ।
ਜ਼ਿਲ੍ਹਾ ਬਰਨਾਲਾ ਜੀ।
ਤੇ ਬਾਈ ਜੀ ਨੰਬਰ ਬੋਲ ਦਿਓ ਆਪਣਾ।
78887 ਵੀਰੇ 75927।
ਵੀਡੀਓ ਦੇਖਣ ਲਈ, ਚੈਨਲ ਨੂੰ ਪਿਆਰ ਦੇਣ ਲਈ।